ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਗੋਭੀ ਦਾ ਅਚਾਰ। ਉਹਦੇ ਲਈ ਜੀ ਤੇਲ ਸਰ੍ਹੋਂ ਦਾ ਗਰਮ ਹੋ ਚੁੱਕਿਆ, ਆਪਾਂ ਇਹਦੇ ਵਿੱਚ ਪਾ ਰਹੇ ਹਾਂ
ਸੌਂਫ, ਜਮੈਣ, ਜੀਰਾ, ਰਾਈ, ਦੋ ਬੜੇ ਚਮਚੇ। ਥੋੜ੍ਹਾ ਜਿਹਾ ਜੀ ਦਰਦਰਾ ਜਿਹਾ ਪੀਸਿਆ ਹੋਇਆ ਵਾ। ਹੁਣ ਆਪਾਂ ਜੀ ਗੋਭੀ ਪਾਉਣ ਲੱਗੇ ਹਾਂ।
ਹਾਂਜੀ, ਗੋਭੀ ਜੀ ਆਪਾਂ ਨੇ ਕੱਟ ਕੇ ਜੀ ਪੂਰਾ ਦਿਨ ਧੁੱਪ ਦੇ ਵਿੱਚ ਸੁਕਾ ਲਈ ਸੀਗੀ। ਹਾਂਜੀ, ਆਪਾਂ ਜੀ ਗੋਭੀ ਨੂੰ ਤੇਲ ਦੇ ਵਿੱਚ ਫਰਾਈ ਕਰ ਰਹੇ ਹਾਂ। ਆਪਾਂ ਜੀ ਇੱਕ ਕਿੱਲੋ ਗੋਭੀ ਲਈ ਸੀਗੀ, ਸਾਰਾ ਦਿਨ ਧੁੱਪ ਦੇ ਵਿੱਚ ਸੁਕਾ ਲਈ ਸੀਗੀ। ਧੋਣ ਤੋਂ ਬਾਅਦ ਚੰਗੀ ਤਰ੍ਹਾਂ ਸੁਕਾ ਲਈ ਸੀ ਵੀ ਇਹਦੇ ਵਿੱਚ ਪਾਣੀ ਨਾ ਹੋਵੇ। ਹਾਂਜੀ, ਆਪਾਂ ਪਾ ਰਹੇ ਹਾਂ ਜੀ ਇਹਦੇ ਵਿੱਚ ਹਲਦੀ, ਇੱਕ ਚਮਚ ਭਰ ਕੇ ਪਾ ਲਿਆ ਹਲਦੀ ਦਾ। ਦੋ ਚਮਚ ਆਪਾਂ ਨੇ ਪਾਉਣੇ ਆ ਜੀ ਨਮਕ ਦੇ ਇਹਦੇ ਵਿੱਚ।
ਇਹ ਲਾਲ ਮਿਰਚ,
ਲਾਲ ਮਿਰਚ ਪਾ ਰਹੇ ਹਾਂ ਜੀ, ਆਪਾਂ ਨੇ ਦਰਦਰੀ ਜੀ ਕੁੱਟ ਲਈ ਸੀਗੀ। ਦੋ ਚਮਚ ਲਾਲ ਮਿਰਚਾਂ ਦੇ ਪਾਏ ਨੇ। ਸਾਰੇ ਨਮਕ ਮਿਰਚ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਆਪਾਂ ਪਾ ਰਹੇ ਹਾਂ ਜੀ ਇਹਦੇ ਵਿੱਚ ਦੇਗੀ ਮਿਰਚ। ਹਾਂਜੀ, ਆਪਾਂ ਗੋਭੀ ਦੇ ਅਚਾਰ ਦੇ ਵਿੱਚ ਜੀ ਚੀਨੀ ਪਾ ਰਹੇ ਹਾਂ।
ਗੁੜ ਵੀ ਪਾ ਸਕਦੇ ਹੋ ਤੁਸੀਂ।
ਹਾਂਜੀ, ਜੇ ਤੁਸੀਂ ਗੁੜ ਪਾਉਣਾ ਚਾਹੁੰਦੇ ਤਾਂ ਗੁੜ ਵੀ ਪਾ ਸਕਦੇ ਹੋ।
ਵੀ ਤੋਂ ਘੱਟ
ਹਾਂਜੀ, ਆਪਾਂ ਜੀ ਇਹਦੇ ਵਿੱਚ ਗੋਭੀ ਦੇ ਅਚਾਰ ਦੇ ਵਿੱਚ ਪਾ ਰਹੇ ਹਾਂ ਜੀ ਸਿਰਕਾ, ਵਾਈਟ ਵਿਨੇਗਰ।
ਇੱਕ ਕੜਛੀ ਪਾਉ।
ਹਾਂਜੀ, ਇੱਕ ਕੌਲੀ ਦੇ ਕਰੀਬ ਜੀ ਆਪਾਂ ਨੇ ਇਹਦੇ ਵਿੱਚ ਸਿਰਕਾ ਪਾਇਆ। ਹਾਂਜੀ, ਸਿਰਕੇ ਨੂੰ ਜੀ ਅਚਾਰ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਹਾਂਜੀ, ਆਪਣਾ ਜੀ ਗੋਭੀ ਦਾ ਅਚਾਰ ਫਰਾਈ ਹੋ ਰਿਹਾ ਜੀ। ਇਹਨੂੰ ਅਚਾਰ ਬਣਾਉਣ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ, ਸੱਤ ਅੱਠ ਕੁ ਮਿੰਟ ਇਹਦਾ ਟਾਈਮ ਦੇ ਵਿੱਚ ਆਪਣਾ ਜੀ ਅਚਾਰ ਬਣ ਕੇ ਤਿਆਰ ਹੋ ਜਾਂਦਾ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਹਾਂਜੀ, ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ।
ਦਿਖਾ ਦੇ ਤੁਸੀਂ ਕਹਿ ਦਿਓ। ਹਾਂਜੀ, ਆਪਣਾ ਗੋਭੀ ਦਾ ਅਚਾਰ ਬਣ ਕੇ ਤਿਆਰ ਹੋ ਗਿਆ। ਇਹਦਾ ਜਿਹੜਾ ਸਿਰਕਾ ਸੀ, ਉਹ ਥੋੜ੍ਹਾ ਜਿਹਾ ਸੁੱਕ ਗਿਆ।
ਹਾਂਜੀ, ਆਪਣਾ ਜੀ ਗੋਭੀ ਦਾ ਅਚਾਰ ਬਣ ਕੇ ਤਿਆਰ ਆ ਜੀ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਹਾਂਜੀ, ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।